ਸਾਰਿਆਂ ਨਾਲੋਂ ਜ਼ਿਆਦਾ ਤੇਜ਼ੀ ਆ ਬਾਜ਼ਾਰ 'ਚ ਆ। ਨਾਲ ਦੀ ਨਾਲ ਆਉਂਦਾ ਜਾਨਵਰ ਹੀ ਸੇਲ ਹੋਈ ਜਾਂਦਾ। ਆ ਲੈ, ਦੇਖ ਲੈ, ਲੈ ਵੀ ਲੈ ਤੇ ਨਾਲ ਦੀ ਨਾਲ ਚੱਲੇ ਵੀ।
ਸੇਲ ਆ, ਫੜ ਫਿਰ ਗੱਲ ਤਾਂ ਕਰ ਲਾ, ਭੱਜਿਆ ਜਾਂਦਾ ਯਾਰ।
ਸਾਈਡ ਤੇ ਹੋ ਜਾ, ਲੱਤ ਨਾ ਮਾਰੇ ਤੇਰੇ। ਲਿਆ ਤਾਂ ਹੋਇਆ ਉਹਦੇ ਬਾਈ ਨੇ ਬਸ਼ੀਰਾ ਤਾਂ ਹੀ ਬੰਨਿਆ ਹੋਇਆ। ਦਵਾ ਦਿੰਦੇ ਹੁਣ ਤਾਂ।
ਘਰੇ ਆ ਕੇ ਠੋਕੀ ਦਾ ਬਹੁਤ ਟਾਈਮ ਦੇ ਜਾਂਦੇ ਤੁਸੀਂ।
ਵੀਡੀਓ ਇਹ ਚ ਬਣਾ ਦਿੰਦੇ ਆ ਯਾਰ।
ਖੜ ਜਾ ਮਾੜੇ ਜਿਹੇ, ਤੇਰੇ ਆਪਦਾ ਦਾ ਬਸ।
ਸੀਪੇ ਉਹਨਾਂ ਨੇ ਲਿਆ ਕੇ ਵਿੱਚ ਛੱਡ ਵੀ ਦਿੱਤਾ ਏ।
ਉਹ ਥੋੜੀ ਆ।
ਉਹ ਦੇ।
ਨਹੀਂ ਨਹੀਂ, ਉਹਦਾ।
ਓਏ, ਉਹ ਤੇ ਸੀਪਾ ਦਾ ਫਿਰਦਾ।
ਅੱਛਾ, ਆ ਗਿਆ। ਓ ਥੱਕ ਗਏ।
ਜੋਰਾਵਰ Stud Farm, Paonke Kalan. Zorawar Stud Farm, ਇਹ ਵੀ ਉਹਨਾਂ ਦਾ ਹੀ ਆ, ਸਾਹਮਣੇ ਵਾਲਾ ਵੀ। ਡੀਐਨਏ ਕੁਆਲੀਫਾਈ ਨਵਾਬ। ਸੋਚ ਕਿੰਨਾ ਠੰਡਾ ਖੜਾ ਹੁੰਦਾ ਹੈ ਨਾ, ਸੋਚ ਕਿੰਨਾ ਠੰਡਾ ਹੁੰਦਾ। ਕਿਵੇਂ ਬਾਈ? ਇਹ ਆ ਕਾਲੇ ਵਾਲਾ ਸੂਰਜ ਆ ਮਹਾਰਾਣੀ ਦਾ ਹੀ ਹੈ ਨਾ ਬਾਈ?
ਹਾਂਜੀ ਹਾਂਜੀ।
ਕਿੰਨੀ ਹਾਈਟ ਹੋਊ ਇਹਦੀ?
ਹਾਈਟ ਹੈਗੀ ਹੈ ਵੀ ਸਤਾਹਠ ਇੰਚ ਇਹਦੀ।
ਉਹ ਮਸਲ ਮੂਸਲ ਬਹੁਤ ਬਣੇ ਹੋਏ ਆ, ਤੂਰ ਤੇ ਤੂਰ ਤੇ ਫੁੱਲ ਹੀ ਹੈ।
ਬਹੁਤ ਜ਼ਿਆਦਾ ਜੀ। ਬੰਦਾ ਆਪਣਾ ਮੁੰਡਾ ਜਿਹੜਾ ਇਹ ਬਾ ਘੋੜੇ ਤੋਰਨਾ ਅਸੀਂ ਰੱਖਿਆ ਵਾ।
ਨਹੀਂ ਨਹੀਂ, ਸੰਭਾਲ ਵੀ ਯਾਰ, ਊਂ ਵੀ ਚਿੱਟਾ ਚਿੱਟਾ ਪਿਆ।
ਬਾਕੀ ਫਿਰ ਆ ਸਾਰੇ ਸਕੈਨ ਦੇ ਵੇਖੋ, ਸਾਰੀ ਕੱਲੀ ਕੱਲੀ ਨਾੜ ਖੜਾਤੀ ਆ। ਮੁੰਡਾ ਸਾਰੀ ਦਿਹਾੜੀ ਜਾਣੀ ਕਿ ਹੁਣ ਇਹਨੂੰ ਡੇਢ ਦੋ ਮਹੀਨੇ ਹੋ ਗਏ ਮਾਲਸ਼ ਹੀ ਕਰੀ ਜਾਂਦਾ।
ਨਹੀਂ ਸਹੀ ਆ। ਨਹੀਂ, ਸੰਭਾਲ ਵੀ ਹੈਗੀ ਆ ਯਾਰ, ਨਹੀਂ ਤਾਂ ਨੁਕਰੇ ਸਾਂਭਣੇ ਬਹੁਤ ਔਖੇ ਆ।
ਹਾਂਜੀ, ਜਾਣੀ ਇਹ ਸਾਰਾ ਕੰਮ ਫਿਰ ਇਹਦਾ ਹੀ ਆ।
ਉਹ ਮੁੰਡੇ ਦਾ ਪਰਲੇ ਦਾ।
ਹੁਣ ਤਾਂ ਬੱਚੇ ਬੁੱਚੇ ਵੀ ਦੇਖੇ ਬਹੁਤ ਸੋਹਣੇ ਆ ਚੱਲੇ ਯਾਰ ਇਹਦੇ।
ਬੱਚੇ ਬਹੁਤ ਜ਼ਿਆਦਾ।
ਰਿਜ਼ਲਟ ਬਹੁਤ ਸੋਹਣਾ ਦੇਈ ਜਾਂਦਾ।
ਜਿਹੜਾ ਆਪਣੇ ਡਿਸਪਲੇ 'ਚ ਆਇਆ ਸੀ।
ਹਾਂ, ਤੇ ਘੋੜਾ ਹੀ ਬਣਿਆ ਖੜਾ।
ਉਹ ਬੰਦੇ ਦੇ ਬੰਦੇ ਦੇ ਜੂਮ ਮਾਰ ਇੱਧਰ ਇਹਦੇ ਤੇ ਸਾਂਭਦਾ ਵਾ।
ਆਹ ਦੇ। ਲੈ। ਨਹੀਂ ਯਾਰ, ਹੈ ਨਜ਼ਾਰਾ ਲਿਆ ਤਾਂ। ਨੰਬਰ ਦੱਸ ਦੀ ਬਾਈ ਕਾਲੇ।
ਪਚੱਤਰ ਦੋ ਅਠੱਤਰ।
ਤੇਰਾਂ ਛੇ ਤੇਰਾਂ।
ਸਰਵਿਸ ਚੱਲਦੀ ਹੈ ਬਾਈ, ਜਿਹਨੇ ਵੀ ਇਹਦੀ ਸਰਵਿਸ ਲੈਣੀ ਆ, ਬਾਬਾ ਫਰੀਦ ਸਟੱਡ ਫਾਰਮ ਠੱਠੀ ਭਾਈ ਆ। ਬਾਈ ਦਾ ਘੋੜਾ ਬਹੁਤ ਚੰਗਾ।
ਇਹਦਾ ਨਾਮ ਕੀ ਹੈ ਬਾਈ?
ਸੂਰਜ।
ਇਹ ਸੂਰਜ।
ਆਹ ਸੂਰਜ ਆ, ਸੈਮ ਦੂਜਾ।
ਇਹ ਸੈਮ ਤੁਹਾਡਾ ਜਿੱਤਿਆ ਨਹੀਂ ਇੱਥੋਂ ਪੰਜਵੇਂ ਤੇ ਚੌਥੇ ਤੇ ਆਇਆ ਕਹਿੰਦੇ
ਪਹਿਲਾਂ ਆਪਣੇ ਕੋਲੇ
ਸੈਮ ਹੁੰਦਾ ਸੀ ਪਹਿਲਾਂ ਬਾਈ ਕੋਲ।
ਉਹ ਵੀ ਆ ਜਾਊਗਾ ਬਾਈ, ਉਹਦਾ ਤਾਂ ਕੱਲ ਨੂੰ ਆ ਜਾਊਗਾ।
ਠੀਕ ਹੈ।
ਠੀਕ ਆ ਬਾਈ। ਬਾਹਰ ਘੋੜੇ ਆ, ਲਾਈਨ ਤੇ ਤਾਂ ਘੋੜੇ ਹੀ ਆ ਹਨਾ। ਇੱਕ ਤੇ ਬਬਲੂ ਤੂੰ ਲੇਟ ਆਇਆ ਓਏ, ਤਾਂ ਨਹੀਂ ਘੋੜੇ ਆਏ। ਗੁਲਬਾਗ ਧਾਲੀਵਾਲ ਬਰੋ ਸਟੱਡ ਫਾਰਮ। ਕੀ ਹਾਲ ਹੈ?
ਬੋਲ ਬੇਟਾ।
ਆ ਕਿਹੜਾ ਘੋੜਾ ਬਾਈ?
ਇਹ ਜੀ ਰਫਤਾਰ।
ਰਫਤਾਰ।
ਹਾਂਜੀ, ਕਾਲੇ ਕੰਡੇ ਦਾ ਬੱਚਾ। ਸਿੱਧਾ ਹੋ ਜਾਣਾ ਉੱਪਰ।
ਜਿਹੜਾ ਬਾਈ ਜਰਨੈਲ ਹੋਣਾ ਕੋਲ ਆ ਜੀ?
ਜੀ ਨਹੀਂ ਨਹੀਂ, ਇਹ ਆ ਆਪਣੇ ਆ ਵੀਰ ਆ ਰਿਹਾ ਰਾਣੇ ਭਾਜੀ ਕੋਲ। ਉੱਥੇ ਮਾਰੂਗਾ, ਸਿੱਧਾ ਮੂਹਰੇ ਆ ਜਾ।
ਠੀਕ, ਹਾਂ,
ਸੁੱਤਾ ਪਿਆ।
ਨਾਲ ਨਾਲ ਖਿੱਚ ਕੇ ਰੱਖ ਪੂਰਾ।
ਬੋਲ। ਤੇਰੇ ਤੇ ਧਿਆਨ ਨਹੀਂ ਹੈਗਾ। ਬੋਲ ਬੇਟਾ, ਬੋਲ। ਬਸ ਲੈ ਖੜੋ ਸ਼ਟ ਅਪ।
ਆ ਜਾ ਬਬਲੂ।
ਇਹ ਰਾਣੇ ਭਾਜੀ ਕੋਲ ਆ।
ਠੀਕ ਹੈ ਜੀ।
ਮੀਰਪੁਰ ਮਾੜੀ।
ਮੀਰਪੁਰ।
ਹਾਂਜੀ, ਕਾਲੇ ਕੰਡੇ ਦਾ ਬੱਚਾ। ਜੱਟ ਰਹੀਦਾ ਹੁੰਦਾ ਕਿਤੇ ਹੋਰ ਜਵਾਕ ਕਿਹੜਾ ਪੁੱਛ ਕੇ ਮਾਰੀ। ਦੇਖੀ ਬਾਈ।
ਤਾਂ ਬੱਚੇ ਤੋਂ ਦੱਸਣੀ। ਇੱਧਰ ਹੋ ਜਾ।
ਚਲੋ ਬੇਟਾ, ਆ ਜਾਓ, ਆ ਜਾਓ।
ਹੈ ਬਬਲੂ ਓਏ।
ਬਾਈ ਸੇਲ ਆ, ਫੜ ਫਿਰ ਗੱਲ ਤਾਂ ਕਰ ਲਾ, ਭੱਜਿਆ ਜਾਂਦਾ ਯਾਰ।
ਸਾਈਡ ਤੇ ਹੋ ਜਾ, ਲੱਤ ਨਾ ਮਾਰੇ ਤੇਰੇ। ਆਹ ਤਾਂ ਨਵੇਂ ਬੰਦੇ ਆ ਬਾਈ, ਇਹਨਾਂ ਨੂੰ ਦੱਸ ਦੇ ਯਾਰ।
ਚੱਲ ਲੈ ਜਾ ਉੱਤੇ ਬਹਿ ਜਾ, ਛਾਲ ਮਾਰ ਕੇ ਨਾ।
ਕੀ ਹਾਲ ਆ ਵੀਰੇ?
ਗਰਮੀ ਦਿਖਾਉਂਦੀ ਆ ਗਰਮੀ।
ਵਧੀਆ ਵਧੀਆ ਵੀਰੇ, ਵਧੀਆ ਜੀ। ਆ ਲਿਆਂਦਾ ਹੈ ਘੋੜਾ ਐਕਟੀ ਮੰਡੀ ਤੇ।
ਕੀ ਨਾਂ ਇਹਦਾ? ਨਾਂ ਕੀ ਆ?
ਨਾ ਵੀਰੇ ਦਾ ਹੈ ਹੀਰੋ ਆ ਵੀਰੇ।
ਕੀ ਹੈ ਵੀਰੇ?
ਹੀਰੋ।
ਹੀਰੋ
ਹੀਰੋ ਨਾਮ
ਪ੍ਰਭਾਤ ਦਾ ਵੀਰੇ।
ਪ੍ਰਭਾਤ ਦਾ। ਕਿੰਨੇ ਟਾਈਮ ਦਾ ਜੀ?
ਤਿੰਨ ਸਾਲ ਦਾ ਹੋ ਗਿਆ।
ਠੀਕ ਹੈ ਜੀ। ਓਏ ਆ ਜਾਓ, ਫੜ ਨਾ ਲਵੇ ਤੁਹਾਨੂੰ ਕੋਈ। ਆਹ ਬਾਜ਼ਾਰ ਆ, ਅਸਲੀ ਬਾਜ਼ਾਰ ਇਹੀ ਆ ਦੇਖ, ਸਾਰਿਆਂ ਨਾਲ ਰਸ ਹੈ ਇਹ ਚ ਜ਼ਿਆਦਾ, ਸਾਰਿਆਂ ਨਾਲੋਂ ਜ਼ਿਆਦਾ ਤੇਜ਼ੀ ਆ ਬਾਜ਼ਾਰ ਚ ਆ। ਨਾਲ ਦੀ ਨਾਲ ਆਉਂਦਾ ਜਾਨਵਰ ਹੀ ਸੇਲ ਹੋਈ ਜਾਂਦਾ। ਆਹ ਲੈ ਦੇਖ ਲੈ, ਲੈ ਵੀ ਲੈ ਤੇ ਨਾਲ ਦੀ ਨਾਲ ਚੱਲੇ ਵੀ। ਬਬਲੂ ਇਹ ਜਿਹਨੇ ਲੈ ਆਈ ਓਏ ਦੋ ਚਾਰ।
ਇਹ ਛੇਤੀ ਵੇਚਦੇ ਆ।
ਹਾਂ, ਬਬਲੂ ਨੂੰ ਦੇ ਦੇ ਹਣਕ ਦਾ।
ਹੈਲੋ, ਆ ਜਾ ਆ ਜਾ, ਜਿੱਥੇ ਘੋੜੀ ਰਸੂਲਪੁਰ ਵਾਲੇ ਕੋਲੇ
ਮਾਮੂ ਨੇ ਆ ਬਾਜ਼ਾਰ 'ਚ ਫਿਰਦੇ, ਮਾਮੂ ਲੈਣਾ ਤਾਂ ਨਹੀਂ ਇਹਨਾਂ ਚੋਂ? ਕੀ ਹਾਲ ਆ ਬਾਈ? ਮੈਂ ਮਾਮੂ ਅੱਜ ਦੂਜੇ ਬਾਜ਼ਾਰ 'ਚ ਫਿਰਦਾ ਨੇ, ਪੋਨੀ ਲੈਣ ਦਾ ਇਰਾਦਾ ਤਾਂ ਨਹੀਂ ਬਣਿਆ ਹੋਇਆ?
ਹੈ।
ਕੱਲ੍ਹ ਰੇਵੀਆ ਚਾਲ।
ਤੇ ਬਸ ਫੇਰ ਤਾਂ ਐਂਡੀ ਆ ਕੰਮ।
ਬਸ ਹਾਂ, ਐਂਡੀ ਆ ਮਾਲ ਤਾਂ ਹੈ ਨਹੀਂ ਮੰਡੀ ਤਾਂ ਉਹੀ ਐਂਡੀ ਆ ਯਾਰ।
ਇੱਕ ਨੂੰ ਤਾਂ ਲੱਗੂਗਾ,
ਆਪਾਂ ਤਾਂ ਹੈਗੇ ਆ ਇੱਕ ਤਾਂ ਹੀ,
ਇੱਕ ਨੂੰ ਤਾਂ ਭਰੂਗਾ।
ਆਪਾਂ ਨੂੰ ਤਾਂ ਮੰਡੀ ਵਾਲੇ ਝੱਲਣ ਵਾਲੇ ਬੰਨ, ਆਪਾਂ ਦੋ ਤਾਂ ਹੀ ਬਹਿ ਜਾਂਗੇ।
ਹੂੰ ਬਾ ਬੰਦ ਕਰ ਲਾ ਹੁਣ ਤਾਂ ਕੀ ਕਹੀ ਨਹੀਂ।
ਬਬਲੂ ਦਾ ਨੀਲ ਮੱਝੂ ਕੇ ਲੈਣ ਦਾ ਫੈਨ ਆ। ਬੱਬੂ ਉਹ ਘੋੜੀ ਦੇਤੀ ਉਹਨਾਂ ਨੇ ਜਾਂ ਖੜੀ ਆ ਹਜੇ ਵੀ?
ਇਹਨਾਂ ਨੇ ਕਿਹੜੀ
ਜਿਹੜੀ ਤਾਂ ਪਹਿਲੇ ਦਿਨ ਪੈਸੇ ਲਾਉਂਦਾ ਇਹ ਤਾਂ।
ਦੇਖੀ ਨਹੀਂ ਹੁਣ। ਹੈਲੋ, ਆਜੂ ਆਜੂ ਤੇ ਰਾਜਾ ਲੱਗੀ ਆ। ਆ ਜਾ ਮਣੇ ਤੇਰੇ ਵਾਲੇ ਪਾਸੇ ਚੱਲੀ।
ਤੂੰ ਸੱਤਰ ਮੰਗ, ਤੂੰ ਤਾਂ ਪੰਜਾਹ ਦਾ ਮੰਗ ਲਾ, ਹੁਣ ਕੋਈ ਚੀਜ਼ ਦਾ ਮੇਰਾ ਖਰੀਦ ਨਹੀਂ ਹੁੰਦੀ। ਮੈਨੂੰ ਪੂਰੇ ਵੀ ਕਰਦਾ ਹੁੰਦਾ, ਮੈਂ ਤਾਂ ਵੀ ਦੇ ਦੇਣਾ ਮੈਨੂੰ ਕਿਆ ਸਮਝਾ ਬਾਕੀ ਦੇ ਹਿਸਾਬ ਨਾਲ ਦੇਖ ਕੇ ਹੁਣ
आपके जरिए बेचारा बेचेगा।
ਤੇ ਹੋਊਗਾ ਬੱਚਾ ਅੱਛਾ ਘੋੜਾ ਬਣਿਆ ਖੜਾ। ਤੁਸੀਂ ਕਿੰਨੇ ਲਏ ਇਸ ਮੁੱਲ ਜਿਹੜਾ ਮੈਂ ਕਹਿਤਾ, ਇਸ ਮੁੱਲ ਕਹਿੰਦੇ ਤੁਹਾਨੂੰ ਘੋੜਾ ਦੇ।
ਉਹ ਘੋੜਾ ਵੀ ਨਹੀਂ ਪਾਲਿਆ ਥੋੜੀ।
ਬਾਈ ਪ੍ਰਹਲਾਦ।